ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਕੱਲ੍ਹ ਆਪਾਂ ਆਪਣੀ ਕਣਕ ਵਢਾਈ ਆ ਜਿਹੜੀ ਆਪਾਂ ਰਲਾ ਕੇ ਬੀਜੀ ਸੀ, ਅਤੇ ਇਹਦਾ ਝਾੜ ਤੁਹਾਨੂੰ ਆਪਾਂ ਅੱਜ ਦੱਸਾਂਗੇ ਕੀ ਨਿਕਲਿਆ, ਅਤੇ ਨਾਲ ਦੱਸਾਂਗੇ ਕਿਹੜੀ ਆਪਾਂ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਰਲਾ ਕੇ ਬੀਜੀ ਸੀ ਅਤੇ ਬਹੁਤ ਕਾਮਯਾਬ ਹੋਈ ਆ। ਪੂਰੀ ਗੱਲਬਾਤ ਅੱਗੇ ਆਪਾਂ ਕਰਾਂਗੇ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਕੱਲ੍ਹ ਜਿਹੜੀ ਆਪਾਂ ਕਣਕ ਵਢਾਈ ਆ, ਬਹੁਤ ਵਧੀਆ ਰਿਜ਼ਲਟ ਆਇਆ ਇਹਦਾ, ਇਹ ਜਿਹੜੀ ਆਪਾਂ ਰਲਾ ਕੇ ਬੀਜੀ ਸੀ। ਅਤੇ ਝਾੜ ਇੰਨਾ ਝਾੜ ਆਪਣਾ ਕਦੀ ਵੀ ਜਿਹੜਾ ਦੂਜੀਆਂ ਕਣਕਾਂ ਦਾ ਨਹੀਂ ਨਿਕਲਿਆ ਜਿੰਨਾ ਝਾੜ ਇਹਨਾਂ ਦਾ ਇਸ ਵਾਰ ਨਿਕਲਿਆ ਵਾ। ਸੋ ਇਹ ਜਿਹੜੀ ਕਣਕ ਆਪਾਂ ਰਲਾ ਕੇ ਬੀਜੀ ਆ, ਇਹਦੇ ਤਿੰਨ ਸੌ ਤਿੰਨ ਅਤੇ ਇੱਕ ਸੌ ਸਤਾਸੀ ਜਿਹੜੀ ਕਣਕ ਆਪਾਂ ਰਲਾ ਕੇ ਬੀਜੀ ਸੀ। ਸੋ ਜੇ ਇਹਦੇ ਝਾੜ ਦੀ ਗੱਲ ਕਰ ਲਈਏ ਤਾਂ ਕੱਲ੍ਹ ਆਪਾਂ ਤੁਲਾਈ ਆ, ਝਾੜ ਝੂਠ ਮਾਰਨ ਵਾਲੀ ਗੱਲ ਆ, ਰਿਕਾਰਡ ਹੀ ਤੋੜਤੇ ਆ। ਸਾਢੇ ਛੱਬੀ ਕੁਇੰਟਲ ਝਾੜ ਕੱਲ੍ਹ ਆਪਾਂ ਤੁਲਾਈ ਆ, ਨਿਕਲਿਆ ਵਾ। ਸੋ ਪਹਿਲੀ ਵਾਰੀ ਝਾੜ ਇੰਨਾ ਜਿਹੜਾ ਕਣਕ ਦਾ ਵੇਖਣ ਨੂੰ ਮਿਲਿਆ ਵਾ, ਨਹੀਂ ਤੇ ਪਹਿਲਾਂ ਤੇਈ ਕੁਇੰਟਲ ਤੋਂ ਕਦੇ ਵੀ ਝਾੜ ਵਧਿਆ ਨਹੀਂ ਸੀਗਾ। ਸੋ ਬਹੁਤ ਵਧੀਆ ਝਾੜ ਰਿਹਾ। ਸੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪੋ ਆਪਣੀ ਵੈਰਾਈਟੀ ਦਾ ਝਾੜ ਜ਼ਰੂਰ ਸ਼ੇਅਰ ਕਰੋ, ਅਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।